ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਵਲੌਗ ਦੇ ਵਿੱਚ। ਤੇ ਅੱਜ ਦਿਨ ਐਤਵਾਰ ਸੀ ਤੇ ਮੈਂ ਪੂਰਾ ਦਿਨ ਘਰੇ ਸੀ। ਤੇ ਹੁਣ ਮੈਂ ਤੁਹਾਨੂੰ ਇੱਕ ਮੂਵੀ ਬਾਰੇ ਦੱਸਦਾ ਜਿਹੜੀ ਮੈਂ ਦੇਖੀ ਤੇ ਮੈਨੂੰ ਵਧੀਆ ਲੱਗੀ, ਜਿਹੜੀ ਮੈਨੂੰ ਲੱਗਦਾ ਹੈ ਕਿ ਤੁਸੀਂ ਵੀ ਦੇਖੋਗੇ ਤੇ ਤੁਹਾਨੂੰ ਵੀ ਮਜ਼ਾ ਆਊਗਾ। ਮੂਵੀ ਦਾ ਨਾਮ ਹੈ ਸੁਪਰ ਬੁਆਏ ਆਫ ਮਾਲੇਗਾਂਵ। ਇਹਦੇ ਅੰਦਰ ਆਪਾਂ ਨੂੰ ਕਹਾਣੀ ਕੁਝ ਦੋਸਤਾਂ ਦੀ ਦੇਖਣ ਨੂੰ ਮਿਲਦੀ ਹੈ, ਜੋ ਇੱਕ ਪਿੰਡ ਦੇ ਵਿੱਚ ਹੀ ਮੂਵੀਜ਼ ਬਣਾ ਦਿੰਦੇ ਆ, ਅਸਲੀ ਫਿਲਮਾਂ ਜਿਹਨੂੰ ਆਪਾਂ ਕਹਿੰਦੇ ਆ, ਸਿਨੇਮਾ ਬਣਾ ਦਿੰਦੇ ਆ ਪਿੰਡ ਦੇ ਵਿੱਚ ਹੀ। ਇੱਕ ਰੀਅਲ ਕਹਾਣੀਆਂ ਆ, ਜੋ ਕਿ 1997 ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਫਿਲਮਾਂ ਬਣਾਈਆਂ ਮਾਲੇਗਾਂਵ ਨਾਮ ਦੇ ਇੱਕ ਪਿੰਡ ਦੇ ਵਿੱਚ। ਤੇ ਉਹ ਇੱਦਾਂ ਹੁੰਦਾ ਆ ਕਿ ਜਦੋਂ ਆਪਾਂ ਕੋਈ ਸੁਪਨਾ ਦੇਖ ਲੈਂਦੇ ਹਾਂ ਤੇ ਆਪਾਂ ਉਹਨੂੰ ਪੂਰਾ ਕਰਨ ਦੇ ਲਈ ਕੋਈ ਨਾ ਕੋਈ ਹੱਥਕੰਡੇ ਅਜਮਾ ਹੀ ਲੈਂਦੇ ਹਾਂ। ਤੇ ਇੱਦਾਂ ਹੀ ਉਹਨਾਂ ਦਾ ਸੁਪਨਾ ਸੀ ਕਿ ਉਹ ਸਿਨੇਮੇ ਬਾਰੇ ਕੁਛ ਕਰਨਾ ਚਾਹੁੰਦੇ ਸੀ, ਆਪਣੇ ਬਾਰੇ ਕੁਛ ਕਰਨਾ ਚਾਹੁੰਦੇ ਸੀ, ਸਿਨੇਮਾ ਬਣਾਉਣਾ ਚਾਹੁੰਦੇ ਸੀ। ਤੇ ਉਹ ਚਾਰ ਪੰਜ ਦੋਸਤ ਮਿਲ ਕੇ ਇੱਕ ਫਿਲਮ ਬਣਾਉਣ ਦੀ ਸੋਚਦੇ ਆ। ਤੇ ਜਿੱਦਾਂ ਆਪਾਂ ਵਿਆਹਾਂ ਦੇ ਵਿੱਚ ਸ਼ੂਟ ਕਰਦੇ ਹਾਂ, ਤੇ ਉਹ ਵਾਲੇ ਕੈਮਰਿਆਂ ਨਾਲ ਉਹ ਇੱਕ ਮੂਵੀ ਬਣਾ ਦਿੰਦੇ ਆ, ਜਿਹੜੀ ਮਾਲੇਗਾਂਵ ਦੇ ਵਿੱਚ ਮਸ਼ਹੂਰ ਹੋ ਜਾਂਦੀ ਆ। ਤੇ ਉਹਦੇ ਤੋਂ ਬਾਅਦ ਉਹਨਾਂ ਦੀ ਲਾਈਫ ਕਿੱਦਾਂ ਜਰਨੀ ਰਹੀ, ਫਿਰ ਉਹਨਾਂ ਨੂੰ ਸਿਨੇਮੇ ਨਾਲ ਹੋਰ ਕਿੱਦਾਂ ਪਿਆਰ ਹੋ ਗਿਆ ਤੇ ਕੀ ਕੀ ਉਤਾਰ ਚੜ੍ਹਾਅ ਹੁੰਦਾ ਆ, ਉਹ ਆਪਾਂ ਨੂੰ ਉਸ ਮੂਵੀ ਅੰਦਰ ਦੇਖਣ ਨੂੰ ਮਿਲਦੇ ਆ। ਤੇ ਉਹ ਮੂਵੀ ਦੇ ਵਿੱਚ ਜਿਹੜੀ ਮੈਨੂੰ ਸਭ ਤੋਂ ਖਾਸ ਗੱਲ ਲੱਗੀ, ਉਹ ਆ ਉਹਨਾਂ ਦੀ ਐਕਟਿੰਗ ਸਟਾਈਲ, ਕਿਉਂਕਿ ਜਿਹੜੇ ਐਕਟਰ ਐਕਟਿੰਗ ਕਰ ਰਹੇ ਆ, ਉਹ ਮੈਂ ਪਹਿਲਾਂ ਹੀ ਬਹੁਤ ਸਾਰੀ ਮੂਵੀਜ਼ ਦੇ ਵਿੱਚ ਦੇਖੇ ਆ ਤੇ ਸਾਰੇ ਹੀ ਜਿਹੜੇ ਐਕਟਰ ਆ, ਉਹ ਇੱਕਦਮ ਟੈਲੈਂਟਡ ਲਏ ਗਏ ਆ, ਜਿਨ੍ਹਾਂ ਦੇ ਅੰਦਰ ਆਪਾਂ ਨੂੰ ਦਿਖਦਾ ਕਿ ਹਾਂ, ਇਹਨਾਂ ਕੋਲ ਟੈਲੈਂਟ ਦਾ ਭਰਮਾਰ ਹੈਗਾ ਆ ਕਿ ਜਿਹੜੇ ਸਿਨੇਮੇ ਬਾਰੇ ਕੁਛ ਕਰ ਸਕਦੇ ਆ। ਤੇ ਇੱਕ ਵਾਰੀ ਤੁਸੀਂ ਟਰਾਈ ਕਰਿਓ, ਤੁਹਾਨੂੰ ਮਜ਼ਾ ਆ ਜਾਊਗਾ। ਮੂਵੀ ਦਾ ਨਾਮ ਆ ਸੁਪਰ ਬੁਆਏ ਆਫ ਮਾਲੇਗਾਂਵ, ਜਿਹੜੇ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਐਮਾਜ਼ਨ ਪ੍ਰਾਈਮ 'ਤੇ। ਤੇ ਇੱਕ ਵਾਰੀ ਟਰਾਈ ਤਾਂ ਕਰ ਹੀ ਸਕਦੇ ਆ, ਕਿਉਂਕਿ ਆਪਾਂ ਹੋਰ ਵੀ ਬਹੁਤ ਸਾਰੀਆਂ ਮੂਵੀਜ਼ ਦੇਖਦੇ ਰਹਿੰਦੇ ਹਾਂ ਟੀਵੀ 'ਤੇ ਜਾਂ ਉੱਦਾਂ ਹੀ ਬੇਫਜ਼ੂਲ ਵੀ ਦੇਖਦੇ ਰਹਿੰਦੇ ਹਾਂ, ਪਰ ਕੋਈ ਚੱਜ ਦੀ ਚੀਜ਼ ਵੀ ਦੇਖ ਸਕਦੇ ਹਾਂ ਇੱਕ ਵਾਰੀ। ज़िंदगी ना मिलेगी दोबारा।